ਮਾਲੀ ਨੁਕਸਾਨ ਹੈਗਾ ਹੈ ਬਸ, ਉਹ ਵੀ ਕੰਟਰੋਲ ਕਰਨ ਦੀ ਕੋਸ਼ਿਸ਼ ਪੂਰੀ ਕਰਨ ਦੀ ਹੈ।
ਲੱਗਦਾ ਕਿੰਨੇ ਚਿਰ ਤੱਕ ਕਾਬੂ ਹੋ ਸਕਦੀ ਹੈ?
ਸਰ, ਇਹ ਨਹੀਂ ਹਜੇ ਦੱਸ ਸਕਦੇ, ਆਪਣੇ ਵੱਲੋਂ ਟਰਾਈ ਕੋਸ਼ਿਸ਼ ਪੂਰੀ ਹੈ ਕਿ ਅੱਗ ਤੇ ਜਲਦੀ ਤੋਂ ਜਲਦੀ ਕਾਬੂ ਪਾਇਆ ਜਾਵੇ।
ਉਹਦੇ ਕਾਰਨ ਜਿਹੜਾ ਸ਼ਟਰ ਬੰਦ ਹੋਣ ਦੇ ਕਾਰਨ ਜ਼ਿਆਦਾ ਨੁਕਸਾਨ ਜਾਂ ਗੱਡੀ ਕਿਤੇ ਲੇਟ ਆਈ ਕਰਕੇ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Hot News India ਤੇ ਮੈਂ ਹਾਂ ਤੁਹਾਡੇ ਨਾਲ ਵਿਸ਼ਾਲ ਮਿਸ਼ਰਾ। ਇਸ ਸਮੇਂ ਅਸੀਂ ਮੌਜੂਦ ਹਾਂ ਅੰਮ੍ਰਿਤਸਰ ਤਰਨ ਤਾਰਨ ਰੋਡ ਵਿਖੇ, ਜਿੱਥੇ ਇੱਕ ਫੈਕਟਰੀ ਦੇ ਵਿੱਚ ਭਿਆਨਕ ਅੱਗ ਲੱਗੀ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਅੰਮ੍ਰਿਤਸਰ ਤਰਨ ਤਾਰਨ ਰੋਡ ਤੋਂ, ਜਿੱਥੇ ਦੇਖ ਸਕਦੇ ਜੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਅੱਗ ਬੁਝਾਉਣ ਵਿੱਚ ਲਗਾਤਾਰ ਹੀ ਕੰਮ ਕਰ ਰਹੀਆਂ ਨੇ। ਪਰ ਉਸ ਤੋਂ ਪਹਿਲੇ ਤੁਹਾਨੂੰ ਫੈਕਟਰੀ ਦੀ ਤਸਵੀਰਾਂ ਦਿਖਾਉਣਾ ਚਾਹਾਂਗੇ ਕਿ ਇੱਕ ਫੈਕਟਰੀ ਦੇ ਅੰਦਰ ਜਿਹੜੀ ਭਿਆਨਕ ਅੱਗ ਲੱਗੀ ਹੈ, ਅਜੇ ਤੱਕ ਕੋਈ ਪੁਖਤਾ ਆਵਾਜ਼ ਨਹੀਂ ਆਈ ਹੈ ਕਿ ਅੰਦਰ ਕੋਈ ਮਜ਼ਦੂਰ ਹੈ ਜਾਂ ਕੋਈ ਜਾਨੀ ਜਾਂ ਮਾਲੀ ਨੁਕਸਾਨ ਹੋਇਆ, ਪਰ ਅੱਗ ਤੇ ਹਲੇ ਕਾਬੂ ਪਾਉਣ ਲਈ ਫਾਇਰ ਬ੍ਰਿਗੇਡ ਦੀਆਂ ਜਿਹੜੀਆਂ ਗੱਡੀਆਂ ਲਗਾਤਾਰ ਹੀ ਪਹੁੰਚ ਕਰ ਰਹੀਆਂ ਨੇ। ਤੇ ਦੇਖ ਸਕਦੇ ਜੇ ਤਸਵੀਰਾਂ ਦੇ ਵਿੱਚ ਭਿਆਨਕ ਮੰਜ਼ਰ, ਜਿਹੜਾ ਅੱਗ ਲੱਗੀ ਹੋਈ ਹੈ, ਪੂਰੀ ਫੈਕਟਰੀ ਜਿਹੜੀ ਸੜ ਕੇ ਸਵਾਹ ਹੋ ਚੁੱਕੀ ਹੋਈ ਹੈ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਅੰਮ੍ਰਿਤਸਰ ਤੋਂ, ਤਾਂ ਤੁਹਾਨੂੰ ਨਜ਼ਦੀਕ ਤੋਂ ਥੋੜੀਆਂ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਤੇ ਦੇਖ ਸਕਦੇ ਜੇ ਲੋਕਾਂ ਨਾਲ ਵੀ ਗੱਲਬਾਤ ਕਰਾਂਗੇ। ਪਰ ਦੇਖ ਸਕਦੇ ਜੇ ਕਿ ਫਾਇਰ ਬ੍ਰਿਗੇਡ ਤੇ ਜਿਹੜੇ ਅਧਿਕਾਰੀ ਨੇ ਉਹ ਅੱਗ ਬੁਝਾਉਣ ਦੇ ਵਿੱਚ ਲਗਾਤਾਰ ਹੀ ਜਿਹੜੇ ਇੱਥੇ ਯਤਨ ਕੀਤੇ ਜਾ ਰਹੇ ਨੇ, ਪਰ ਅੱਗ ਤੇ ਅਜੇ ਕਾਬੂ ਨਹੀਂ ਪਾਇਆ ਗਿਆ। ਦੱਸਿਆ ਜਾ ਰਿਹਾ ਹੈ ਕਿ ਦੋ ਤੋਂ ਤਿੰਨ ਘੰਟੇ ਹੋ ਗਏ ਨੇ ਜਿਹੜੀ ਅੱਗ ਲੱਗੀ ਹੋਈ ਹੈ, ਪਰ ਅੱਗ ਅਜੇ ਤੱਕ ਜਿਹੜੀ ਸ਼ਾਂਤ ਹੋਣ ਦਾ ਨਾਮ ਨਹੀਂ ਲੈ ਰਹੀ। ਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਲਗਾਤਾਰ ਇੱਥੇ ਪਹੁੰਚ ਕਰ ਰਹੀਆਂ ਨੇ ਅਤੇ ਉਹਨਾਂ ਦੇ ਅਧਿਕਾਰੀਆਂ ਵੱਲੋਂ ਜਿਹੜੀ ਅੱਗ ਬੁਝਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਤਸਵੀਰਾਂ ਤੁਹਾਨੂੰ ਨਜ਼ਦੀਕ ਤੋਂ ਦਿਖਾਉਣ ਦੀਆਂ ਕੋਸ਼ਿਸ਼ ਕਰਾਂਗੇ, ਤਾਂ ਲੋਕਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਆਖਿਰ ਕਦੋਂ ਦੀ ਇਹ ਅੱਗ ਲੱਗੀ ਹੋਈ ਹੈ, ਕਿੰਨਾ ਚਿਰ ਹੋ ਗਿਆ, ਤਾਂ ਕਿਸ ਚੀਜ਼ ਦੀ ਫੈਕਟਰੀ ਹੈ, ਇਹ ਜੀ ਗੱਲ ਕਰਾਂਗੇ ਤੁਹਾਨੂੰ। ਪਰ ਤਸਵੀਰਾਂ ਦੇਖ ਸਕਦੇ ਜੀ, ਖੌਫਨਾਕ ਮੰਜ਼ਰ ਜਿਹੜਾ ਅੱਗ ਤੁਸੀਂ ਦੇਖ ਸਕਦੇ ਜੀ ਕਿੱਡੀ ਭਿਆਨਕ ਲੱਗੀ ਹੈ। ਇੱਕ ਫੈਕਟਰੀ ਜਿਸ ਦੇ ਵਿੱਚ ਸਾਰਾ ਸਮਾਨ ਸੜ ਕੇ ਸਵਾਹ ਹੋ ਚੁੱਕਿਆ ਹੈ। ਤਸਵੀਰਾਂ ਦੇਖ ਸਕਦੇ ਜੇ, ਇੱਕ ਅੱਗ ਅੱਗ ਨੇ ਸਾਰਾ ਹੀ ਜਿਹੜਾ ਫੈਕਟਰੀ ਨੂੰ ਸਵਾਹ ਕਰ ਦਿੱਤਾ ਹੈ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਜਿਹੜੀ ਫੈਕਟਰੀ ਦੀਆਂ ਕੰਧਾਂ ਨੇ ਉਹ ਵੀ ਜਿਹੜੀਆਂ ਝੁਲਸ ਗਈਆਂ ਹੋਈਆਂ ਨੇ, ਆਪਣੇ ਜੋੜ ਛੱਡ ਚੁੱਕੀਆਂ ਹੋਈਆਂ ਨੇ, ਇਹ ਕਦੀ ਵੀ ਜਿਹੜਾ ਬੰਨੇ ਰਾਏ ਡਿੱਗ ਵੀ ਸਕਦਾ ਹੈ ਫੈਕਟਰੀ। ਤਾਂ ਦੇਖ ਸਕਦੇ ਜੇ ਕਿ ਫੈਕਟਰੀ ਸਾਰੀ ਹੀ ਹਿੱਲਣ ਤੱਕ ਆ ਗਈ ਹੋਈ ਹੈ ਲਗਾਤਾਰ ਅੱਗ ਦੇ ਸੇਕ ਦੇ ਨਾਲ। ਤਾਂ ਕਿਸ ਚੀਜ਼ ਦੀ ਫੈਕਟਰੀ ਹੈ ਉਹ ਵੀ ਗੱਲਬਾਤ ਕਰਾਂਗੇ। ਤਾਂ ਪਰ ਤਸਵੀਰਾਂ ਲਗਾਤਾਰ ਹੀ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਤੁਹਾਨੂੰ ਨਜ਼ਦੀਕ ਤੋਂ ਅਧਿਕਾਰੀਆਂ ਨਾਲ ਗੱਲਬਾਤ ਕਰਕੇ ਦਿਖਾਉਂਦੇ ਹਾਂ ਅਤੇ ਲੋਕਾਂ ਨਾਲ ਵੀ ਗੱਲਬਾਤ ਕਰਕੇ ਦੇਖਦੇ ਹਾਂ। ਪਰ ਦੇਖ ਸਕਦੇ ਜੇ ਮੰਜ਼ਰ ਅੱਗ ਦਾ ਜਿਹੜਾ ਖੌਫਨਾਕ, ਲਗਾਤਾਰ ਹੀ ਜਿਹੜੀ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਇੱਥੇ ਪਹੁੰਚ ਕਰ ਰਹੀਆਂ ਨੇ ਅਤੇ ਅੱਗ ਬੁਝਾਉਣ ਦੀ ਜਿਹੜੀ ਕੋਸ਼ਿਸ਼ ਉਹ ਲਗਾਤਾਰ ਕੀਤੀ ਜਾ ਰਹੀ ਹੈ। ਫੈਕਟਰੀ ਦੀਆਂ ਤਸਵੀਰਾਂ ਨੇ ਜਿੱਥੇ ਕਿ ਇੱਕ ਫੈਕਟਰੀ ਦੇ ਉੱਤੇ ਲਗਾਤਾਰ ਹੀ ਜਿਹੜੀ ਅੱਗ ਵੱਧਦੀ ਨਜ਼ਰ ਆ ਰਹੀ ਹੈ। ਤਾਂ ਲੋਕਾਂ ਨਾਲ ਵੀ ਗੱਲਬਾਤ ਕਰਾਂਗੇ ਆਖਿਰ ਕਦੋਂ ਦੀ। ਭਾਜੀ, ਕਿਸ ਚੀਜ਼ ਦੀ ਫੈਕਟਰੀ ਸੀ
ਇਹ? ਉਹਦੀ ਫੱਕ ਦੀ ਫੈਕਟਰੀ ਸੀ ਭਾਜੀ।
ਤਾਂ ਕਿੰਨਾ ਚਿਰ ਹੋ ਗਿਆ ਅੱਗ ਲੱਗੇ ਨੂੰ ਜਿਹੜਾ?
ਵਾਹਵਾ ਚਿਰ ਹੋ ਗਿਆ ਵਾ, ਲੱਗੀ ਆ ਦੋ ਪੌਣੇ ਗਿਆਰਾਂ ਵਜੇ ਦੀ ਲੱਗੀ।
ਤਾਂ ਕਿੰਨੀਆਂ ਗੱਡੀਆਂ ਜਿਹੜੀਆਂ ਇੱਥੇ ਪਹੁੰਚ ਚੁੱਕੀਆਂ ਨੇ? ਅੱਗ ਕਦੋਂ ਦੀ, ਮਤਲਬ ਕਿੰਨੀਆਂ ਗੱਡੀਆਂ ਪਹੁੰਚ ਗਈਆਂ ਨੇ ਪਾਣੀ ਦੀਆਂ?
ਤਿੰਨ ਆ ਗਈਆਂ, ਤਿੰਨ ਆ ਗਈਆਂ ਵਾ, ਚੌਥੀ ਅਜੇ ਆਉਣ ਵਾਲੀ ਜੀ।
ਤਾਂ ਵਿੱਚ ਕਿੰਨੇ ਲੋਕ ਕਿੰਨੇ ਕੰਮ ਕਰਦੇ ਸਨ? ਕਿਉਂਕਿ ਮਜ਼ਦੂਰ ਵੀ ਕੰਮ ਕਰਦੇ ਹੋਣਗੇ, ਲੋਕ ਕਿੰਨੇ ਕੰਮ ਕਰਦੇ ਸਨ?
ਲੋਕ ਹੁਣੇ ਆ ਤੀਹ ਪੈਂਤੀ ਕੰਮ ਕਰਦੇ।
ਉਹਨਾਂ ਦਾ ਬਚਾਅ ਹੈ?
ਹਾਂਜੀ, ਬਚਾ ਜੀ।
ਤਾਂ ਬਿਲਕੁਲ ਲੋਕਾਂ ਦਾ ਕਹਿਣਾ ਹੈ ਕਿ ਫੱਕ ਦੀ ਫੈਕਟਰੀ ਸੀ ਜਿਸ ਦੇ ਵਿੱਚ ਗਿਆਰਾਂ ਵਜੇ ਦੇ ਕਰੀਬ ਤੋਂ ਜਿਹੜੀ ਅੱਗ ਲੱਗੀ ਹੋਈ ਹੈ, ਤਾਂ ਅਜੇ ਤੱਕ ਅੱਗ ਤੇ ਜਿਹੜਾ ਕਾਬੂ ਨਹੀਂ ਪਾਇਆ ਜਾ ਚੁੱਕਿਆ। ਇੱਥੇ ਤੀਹ ਤੋਂ ਪੈਂਤੀ ਲੋਕ ਜਿਹੜੇ ਕੰਮ ਕਰਦੇ ਸਨ, ਪਰ ਜਾਨੀ ਨੁਕਸਾਨ ਕੋਈ ਨਹੀਂ ਹੈ, ਸਿਰਫ ਮਾਲੀ ਨੁਕਸਾਨ ਹੋਇਆ ਹੈ। ਤਾਂ ਤਸਵੀਰਾਂ ਦੇਖ ਸਕਦੇ ਜੇ ਕਿ ਕਿਸ ਤਰੀਕੇ ਨਾਲ ਜਿਹੜੇ ਫਾਇਰ ਬ੍ਰਿਗੇਡ ਦੇ ਅਧਿਕਾਰੀ, ਆਲਾ ਅਧਿਕਾਰੀ ਜਿਹੜੇ ਇੱਥੇ ਅੱਗ ਬੁਝਾਉਣ ਦੀ ਕੋਸ਼ਿਸ਼ ਲਗਾਤਾਰ ਹੀ ਕਰ ਰਹੇ ਨੇ। ਤਸਵੀਰਾਂ ਅੰਮ੍ਰਿਤਸਰ ਦੇ ਤਰਨ ਤਾਰਨ ਰੋਡ ਦੀਆਂ ਨੇ, ਜਿੱਥੇ ਦੇਖ ਸਕਦੇ ਜੇ ਕਿ ਅੱਗ ਦੇ ਸੇਕ ਨਾਲ ਬਿਲਡਿੰਗ ਬਿਲਕੁਲ ਤਰ੍ਹਾਂ ਜਿਹੜੀ ਡਿੱਗਣ ਦੀ ਕਗਾਰ ਤੇ ਆ ਚੁੱਕੀ ਹੋਈ ਹੈ। ਤੁਹਾਨੂੰ ਨਜ਼ਦੀਕ ਤੋਂ ਜਾ ਕੇ ਇੱਕ ਵਾਰੀ ਫੈਕਟਰੀ ਦੀਆਂ ਤਸਵੀਰਾਂ ਦਿਖਾਉਂਦੇ ਹਾਂ।
ਪਾਣੀ ਲਿਆ ਦੇ ਬੋਤਲ ਦੋ ਫੜ ਕੇ।
ਤਾਂ ਤਸਵੀਰਾਂ ਨਜ਼ਦੀਕ ਤੋਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਦੇਖ ਸਕਦੇ ਜੇ ਕਿ ਫੈਕਟਰੀ ਜਿਸ ਦੇ ਵਿੱਚ ਅੱਗ ਲੱਗੀ ਹੋਈ ਹੈ, ਉਸ ਦੇ ਹਾਲਾਤ ਦੇਖ ਸਕਦੇ ਜੇ। ਕਰੀਬਨ ਗਿਆਰਾਂ ਵਜੇ ਦੀ ਜਿਹੜੀ ਅੱਗ ਲੱਗੀ ਹੋਈ ਹੈ, ਤਾਂ ਫਾਇਰ ਬ੍ਰਿਗੇਡ ਦੀਆਂ ਲਗਾਤਾਰ ਗੱਡੀਆਂ ਇੱਥੇ ਪਹੁੰਚ ਕਰ ਰਹੀਆਂ ਨੇ, ਪਰ ਅਜੇ ਤੱਕ ਜਿਹੜਾ ਅੱਗ ਤੇ ਕਾਬੂ ਨਹੀਂ ਪਾਇਆ ਜਾ ਸਕਿਆ। ਇੱਕ ਤਸਵੀਰਾਂ ਦੇਖ ਸਕਦੇ ਨਜ਼ਦੀਕ ਤੋਂ ਜਾ ਕੇ, ਅੰਦਰ ਜਿੰਨਾ ਮਾਲ ਸੀ ਉਹ ਸਾਰਾ ਸੜ ਕੇ ਜਿਹੜਾ ਸਵਾਹ ਹੋ ਚੁੱਕਿਆ ਹੈ ਲਗਾਤਾਰ ਹੀ, ਕਿਉਂਕਿ ਤਿੰਨ ਤੋਂ ਚਾਰ ਘੰਟੇ ਦਾ ਸਮਾਂ ਜਿਹੜਾ ਹੋਣ ਦੇ ਕਰੀਬ ਹੈ, ਪਰ ਅੱਗ ਅਜੇ ਤੱਕ ਕਾਬੂ ਬਿਲਕੁਲ ਹੀ ਨਹੀਂ ਪਾਇਆ ਜਾ ਸਕਿਆ। ਤੁਸੀਂ ਦੇਖ ਸਕਦੇ ਜੇ ਫੈਕਟਰੀ ਦੇ ਅੰਦਰ ਦੀਆਂ ਤਸਵੀਰਾਂ ਦੇ ਹਾਲਾਤ ਦੇਖ ਸਕਦੇ ਜੇ, ਜਿਹੜੀਆਂ ਦੀਵਾਰਾਂ ਨੇ ਸੇਕ ਦੇ ਨਾਲ ਆਪਣੇ ਸੀਮੈਂਟ ਛੱਡ ਗਈਆਂ ਨੇ ਅਤੇ ਟੁੱਟਣ ਦੀ ਕਗਾਰ ਤੇ ਆ ਗਈਆਂ ਹੋਈਆਂ ਨੇ ਕਿ ਫੈਕਟਰੀ ਇੱਕ ਵਾਰੀ ਚੰਗੀ ਤਰ੍ਹਾਂ ਹੀ ਜਿਹੜੀ ਜਿਸ ਨੂੰ ਕਹਿ ਸਕਦੇ ਹਾਂ ਪੂਰੀ ਖਤਮ ਹੋ ਚੁੱਕੀ ਹੈ, ਕਿਉਂਕਿ ਅੱਗ ਦਾ ਸੇਕ ਬਹੁਤ ਜ਼ਿਆਦਾ ਹੈ। ਪੂਰਾ ਮਾਲ ਜਿੰਨਾ ਫੈਕਟਰੀ ਦੇ ਅੰਦਰ ਪਿਆ ਸੀ, ਇੱਕ ਖਾਦ ਦੀ ਫੈਕਟਰੀ ਦੱਸੀ ਜਾ ਰਹੀ ਹੈ। ਇਸ ਫੈਕਟਰੀ ਦੇ ਅੰਦਰ ਇੱਕ ਖਾਦ ਪਈ ਹੋਈ ਸੀ, ਉਹ ਖਾਦ ਨਾਲ ਭਰੀ ਫੈਕਟਰੀ ਨੂੰ ਜਿਹੜੀ ਅੱਗ ਤਕਰੀਬਨ ਗਿਆਰਾਂ ਵਜੇ ਦੀ ਜਿਹੜੀ ਲੱਗੀ ਹੋਈ ਹੈ, ਤਾਂ ਲਗਾਤਾਰ ਹੀ ਉਸ ਤੇ ਅੱਗ ਪਾਉਣ ਦੀ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਫਾਇਰ ਬ੍ਰਿਗੇਡ ਦੇ ਆਲਾ ਅਧਿਕਾਰੀ ਲਗਾਤਾਰ ਹੀ, ਤਸਵੀਰਾਂ ਦੇਖ ਸਕਦੇ ਜੇ, ਛੱਤ ਦੇ ਉੱਤੋਂ ਵੀ ਜਿਹੜਾ ਫਾਇਰ ਬ੍ਰਿਗੇਡ ਵੱਲੋਂ ਅੱਗ ਬੁਝਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਤਾਂ ਇੱਕ ਸਾਈਡ ਤੋਂ ਥੱਲੋਂ ਜਿਹੜੀ ਅੱਗ ਬੁਝਾਉਣ ਦੀ ਲਗਾਤਾਰ ਹੀ ਕੋਸ਼ਿਸ਼ ਜਾਰੀ ਹੈ, ਤਾਂ ਪਰ ਅੱਗ ਅਜੇ ਤੱਕ ਜਿਹੜੀ ਰੁਕਣ ਦਾ ਨਾਂ ਨਹੀਂ ਲੈ ਰਹੀ। ਅੱਗ ਨੇ ਇੱਕ ਭਿਆਨਕ ਰੂਪ ਜਿਹੜਾ ਆਪਣਾ ਧਾਰਨ ਕਰ ਲਿਆ ਹੋਇਆ। ਤਸਵੀਰਾਂ ਦੇਖ ਸਕਦੇ ਜੇ ਕਿ ਖਾਦ ਦੀ ਫੈਕਟਰੀ ਬਿਲਕੁਲ ਹੀ ਸੜ ਸਵਾਹ ਹੋ ਚੁੱਕੀ ਹੈ। ਕਿ ਗੱਲ ਕਰੀਏ ਛੱਤ ਦੀ, ਛੱਤ ਵੀ ਜਿਹੜੀ ਬਿਲਕੁਲ ਹੀ ਡਿੱਗ ਗਈ ਹੋਈ ਹੈ, ਤਾਂ ਕੰਧਾਂ ਦਾ ਵੀ ਨਹੀਂ ਪਤਾ ਕਿਸ ਵੇਲੇ ਜਿਹੜੀ ਇਹ ਕੰਧਾਂ ਜਵਾਬ ਦੇ ਜਾਣ। ਤਾਂ ਅੰਦਰ ਤੀਹ ਤੋਂ ਪੈਂਤੀ ਜਿਹੜੇ ਮਜ਼ਦੂਰ ਕੰਮ ਕਰਦੇ ਸਨ, ਪਰ ਕੋਈ ਜਾਨੀ ਨੁਕਸਾਨ ਨਹੀਂ, ਸਿਰਫ ਨੁਕਸਾਨ ਹੈ। ਤੇ ਤਸਵੀਰਾਂ ਤੁਸੀਂ ਦੇਖ ਕੇ ਅੰਦਾਜ਼ਾ ਲਗਾ ਸਕਦੇ ਜੇ ਕਿ ਕਿੰਨਾ ਭਿਆਨਕ ਮੰਜ਼ਰ ਹੈ, ਭਿਆਨਕ ਮੰਜ਼ਰ ਹੈ ਕਿ ਜਿੱਥੇ ਅੱਗ ਨਾਲ ਸਾਰਾ ਹੀ ਕਹਿ ਸਕਦੇ ਹਾਂ ਕਿ ਗੋਦਾਮ ਸੜ ਕੇ ਸਵਾਹ ਹੋ ਚੁੱਕਿਆ ਹੈ। ਦੇਖ ਸਕਦੇ ਜੇ ਫਾਇਰ ਬ੍ਰਿਗੇਡ ਵੱਲੋਂ ਅਜੇ ਵੀ ਜਿਹੜਾ ਪਾਣੀ ਪਾ ਕੇ ਆਪਣਾ ਅੱਗ ਬੁਝਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਅੱਗ ਦੀਆਂ ਤਸਵੀਰਾਂ ਦੂਸਰੇ ਪਾਸੇ ਤੁਹਾਨੂੰ ਦਿਖਾਵਾਂਗੇ ਕਿ ਬੁੱਝਣ ਦਾ ਜਿਹੜਾ ਨਾਂ ਹੀ ਨਹੀਂ ਲੈ ਰਹੀਆਂ। ਤਾਂ ਲੋਕਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਕਦੋਂ ਦੀ ਅੱਗ ਲੱਗੀ ਹੋਈ ਹੈ, ਕਿੰਨਾ ਚਿਰ ਹੋ ਗਿਆ। ਤਾਂ ਲੋਕਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਜ਼ਰੂਰ ਕਰਦੇ ਹਾਂ। ਤਾਂ ਲੋਕਾਂ ਨਾਲ ਵੀ ਗੱਲਬਾਤ ਕਰਾਂਗੇ ਜ਼ਰੂਰ, ਪਰ ਤਸਵੀਰਾਂ ਤੁਹਾਡੇ ਨਾਲ ਉਦੋਂ ਤੱਕ ਸਾਂਝੀਆਂ ਕਰ ਰਹੇ ਹਾਂ ਅੰਮ੍ਰਿਤਸਰ ਤੋਂ ਕਿ ਦੇਖ ਸਕਦੇ ਕਿ ਗਿਆਰਾਂ ਵਜੇ ਦੇ ਕਰੀਬ ਦੀ ਜਿਹੜੀ ਅੱਗ ਲੱਗੀ ਹੋਈ ਹੈ, ਤਾਂ ਅਜੇ ਤੱਕ ਜਿਹੜਾ ਇਹਦੇ ਤੇ ਕਾਬੂ ਨਹੀਂ ਪਾਇਆ ਜਾ ਸਕਿਆ। ਤਾਂ ਦੂਸਰੇ ਪਾਸੇ ਦੀ ਗੱਲ ਕਰੀਏ ਤਾਂ ਅੱਗ ਇੱਕ ਭਿਅੰਕਰ ਰੂਪ ਜਿਹੜਾ ਆਪਣਾ ਧਾਰਨ ਕਰ ਚੁੱਕੀ ਹੈ, ਅਜੇ ਤੱਕ ਉਹ ਬੁੱਝਣ ਦਾ ਨਾਂ ਨਹੀਂ ਲੈ ਰਹੀ ਹੈ। ਫਾਇਰ ਬ੍ਰਿਗੇਡ ਦੀਆਂ ਗੱਡੀਆਂ ਦੀ ਗੱਲ ਕਰੀਏ ਚਾਰ ਤੋਂ ਪੰਜ ਗੱਡੀਆਂ ਹੋ ਗਈਆਂ ਨੇ, ਤਾਂ ਅਜੇ ਤੱਕ ਹੋਰ ਵੀ ਗੱਡੀਆਂ ਜਿਹੜੀਆਂ ਪਹੁੰਚ ਰਹੀਆਂ ਨੇ। ਗੱਡੀਆਂ ਲਗਾਤਾਰ ਹੀ ਜਿਹੜੀਆਂ ਇੱਥੇ ਪਹੁੰਚ ਕਰ ਰਹੀਆਂ ਨੇ, ਪਰ ਅੱਗ ਅਜੇ ਉਸੇ ਤਰ੍ਹਾਂ ਹੀ ਹੈ। ਅੱਗ ਵੱਲੋਂ ਅਜੇ ਕੋਈ ਵੀ ਕਾਬੂ ਨਹੀਂ ਹੋਇਆ। ਅੱਗ ਆਪਣਾ ਉਹੀ ਰੂਪ ਦਿਖਾ ਰਹੀ ਹੈ ਤੇ ਫੈਕਟਰੀ ਨੂੰ ਬਿਲਕੁਲ ਜਿਹੜਾ ਸਾੜ ਕੇ ਸਵਾਹ ਕਰ ਦਿੱਤਾ ਹੈ। ਤਾਂ ਕੋਈ ਜਾਨੀ ਨੁਕਸਾਨ ਨਹੀਂ ਹੈ। ਤਾਂ ਲੋਕਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਆਪਣੀ ਗੱਡੀ ਦੇ ਪਾਣੀ ਮੁੱਕ ਚੱਲਿਆ ਜੀ।
ਤਾਂ ਲੋਕਾਂ ਨਾਲ ਵੀ ਗੱਲਬਾਤ ਕਰਾਂਗੇ ਤੇ ਇੱਥੇ ਕੀ ਮਤਲਬ ਕਿੰਨਾ ਦੇਰ ਹੋ ਗਿਆ ਅੱਗ ਲੱਗੇ ਨੂੰ। ਭਾਈ ਸਤਿ ਸ੍ਰੀ ਅਕਾਲ। ਮੀਡੀਆ ਦੁਆਰਾ। Okay okay, sorry sorry. ਤਾਂ ਦੇਖ ਸਕਦੇ ਜੇ, ਤਾਂ ਲੋਕਾਂ ਨਾਲ ਗੱਲਬਾਤ ਕਰਨ ਦੀ ਜ਼ਰੂਰ ਕੋਸ਼ਿਸ਼ ਕਰਾਂਗੇ ਕਿ ਕਿੰਨੇ ਚਿਰ ਤੋਂ ਜਿਹੜੀ ਅੱਗ ਲੱਗੀ ਹੋਈ ਹੈ, ਤਾਂ ਅਧਿਕਾਰੀਆਂ ਨਾਲ ਵੀ ਕਰਾਂਗੇ। ਪਰ ਤਸਵੀਰਾਂ ਦੇਖ ਸਕਦੇ ਜੇ ਕਿਸ ਤਰੀਕੇ ਨਾਲ ਜਿਹੜਾ ਭਿਆਨਕ ਰੂਪ ਹੈ। ਭਾਜੀ, ਕਿੰਨਵੀਂ ਗੱਡੀ ਆ ਚੁੱਕੀ ਹੈ ਜਿਹੜੀ ਅੱਗ ਤੇ ਕਾਬੂ ਨਹੀਂ ਪਾ ਗਿਆ?
ਸਰ, ਗੱਡੀਆਂ ਪੰਜ ਤੋਂ ਛੇ ਆ ਚੁੱਕੀਆਂ ਜੀ, ਦੋ ਸੇਵਾ ਸਾਡੀ ਫਾਇਰ ਬ੍ਰਿਗੇਡ ਦੀਆਂ ਤੇ ਚਾਰ ਤੋਂ ਪੰਜ ਗੱਡੀਆਂ ਜਿਹੜੀਆਂ ਕਾਰਪੋਰੇਸ਼ਨ ਦੀਆਂ ਮੌਕੇ ਤੇ ਮੌਜੂਦ ਹੈਗੀਆਂ। ਬਟ ਅੱਗ ਹਵਾ ਦੇ ਕਾਰਨ ਅੱਗ ਜਿਹੜੀ ਆ ਫੈਲਦੀ ਜਾ ਰਹੀ ਹੈ, ਬਟ ਸਾਡੀ ਪੂਰੀ ਕੋਸ਼ਿਸ਼ ਅੱਗ ਤੇ ਟਰਾਈ ਕਰਨ ਦੀ।
ਅੱਗ ਲੱਗਣ ਦਾ ਕੋਈ ਕਾਰਨ ਪਤਾ ਲੱਗ ਪਾਇਆ?
ਅੱਗ ਲੱਗਣ ਦਾ ਕੋਈ ਕਾਰਨ ਨਹੀਂ ਭਾਜੀ ਪਤਾ ਲੱਗਣ ਡਿਆ ਭਾਜੀ ਸਾਨੂੰ।
ਕਿੰਨਵੀਂ ਗੱਡੀ ਆ ਚੁੱਕੀ ਹੈ?
ਗੱਡੀ ਗੱਡੀ ਛੇ ਤੋਂ ਸੱਤ ਗੱਡੀਆਂ ਮੌਕੇ ਤੇ ਮੌਜੂਦ ਹੈਗੀਆਂ ਭਾਜੀ ਇਸ ਵਕਤ।
ਤੇ ਕੋਈ ਜਾਨੀ ਨੁਕਸਾਨ ਕਿਸੇ?
ਜਾਨੀ ਨੁਕਸਾਨ ਕੋਈ ਨਹੀਂ ਹੈ ਸਰ, ਮਾਲੀ ਨੁਕਸਾਨ ਹੈਗਾ ਹੈ ਬਸ, ਉਹ ਵੀ ਕੰਟਰੋਲ ਕਰਨ ਦੀ ਕੋਸ਼ਿਸ਼ ਪੂਰੀ ਕਰਨੀ ਹੈ ਅਸੀਂ।
ਤੇ ਲੱਗਦਾ ਕਿੰਨੀ ਚਿਰ ਤੱਕ ਕਾਬੂ ਹੋ ਸਕਦੀ ਹੈ?
ਸਰ, ਇਹ ਨਹੀਂ ਹਜੇ ਦੱਸ ਸਕਦੇ, ਆਪਣੇ ਵੱਲੋਂ ਟਰਾਈ ਕੋਸ਼ਿਸ਼ ਪੂਰੀ ਹੈ ਕਿ ਅੱਗ ਤੇ ਜਲਦੀ ਤੋਂ ਜਲਦੀ ਕਾਬੂ ਪਾਇਆ ਜਾਵੇ।
ਉਹ ਜੀ ਦੇਖ ਸਕਦੇ ਜੇ ਕਿ ਅਧਿਕਾਰੀਆਂ ਦਾ ਕਹਿਣਾ ਹੈ ਕਿ ਛੇ ਤੋਂ ਸੱਤ ਗੱਡੀਆਂ ਜਿਹੜੀਆਂ ਲਾਗਤ ਜਿਹੜੀ ਲੱਗ ਚੁੱਕੀ ਹੈ, ਪਰ ਅੱਗ ਉਸੇ ਤਰ੍ਹਾਂ ਆਪਣੇ ਪ੍ਰਚੰਡ ਰੂਪ ਦੇ ਵਿੱਚ ਹੈ ਤੇ ਕਿਤੇ ਵੀ ਬੁੱਝਣ ਦਾ ਨਾਂ ਨਹੀਂ ਲੈ ਰਹੀ ਹੈ। ਤਾਂ ਲੋਕਾਂ ਨਾਲ ਥੋੜੀ ਬਹੁਤੀ ਗੱਲਬਾਤ ਹੋਰ ਕਰਕੇ ਦੇਖਦੇ ਹਾਂ ਕਿ ਕਿਸ ਤਰੀਕੇ ਦਾ ਮੰਜ਼ਰ ਰਿਹਾ ਜਦੋਂ ਅੱਗ ਲੱਗੀ ਹੈ ਸਟਾਰਟ ਤੋਂ ਤੇ ਕਿੰਨੀ ਦੇਰ ਚ ਪ੍ਰਸ਼ਾਸਨ ਇੱਥੇ ਪਹੁੰਚਿਆ। ਪਰ ਅੱਗ ਦੇਖ ਸਕਦੇ ਜੀ। ਭਾਜੀ ਸਤਿ ਸ੍ਰੀ ਅਕਾਲ, ਕਿੰਨੀ ਚਿਰ ਹੋ ਗਈ ਅੱਗ ਲੱਗੀ ਨੂੰ?
ਅੱਧਾ ਪੌਣਾ ਘੰਟਾ ਘੰਟਾ ਹੋ ਹੀ ਗਿਆ ਜੀ।
ਤੇ ਕਿਸ ਚੀਜ਼ ਦੀ ਫੈਕਟਰੀ ਹੈ, ਕਿੰਨੇ ਮਜ਼ਦੂਰ ਕੰਮ ਕਰਦੇ ਸੀ? ਕੋਈ ਆਈਡੀਆ ਨਹੀਂ। ਫਾਇਰ ਬ੍ਰਿਗੇਡ ਦੀਆਂ ਗੱਡੀਆਂ ਕਿੰਨੀਆਂ ਪਹੁੰਚ ਚੁੱਕੀਆਂ?
ਚਾਰ ਪੰਜ ਹੋ ਗਈਆਂ।
ਕੋਈ ਹੋਰ ਨੁਕਸਾਨ, ਜਾਨੀ ਨੁਕਸਾਨ ਕਿਸੇ ਤਰੀਕੇ ਦਾ?
ਨਹੀਂ ਨਹੀਂ।
ਤਾਂ ਬਿਲਕੁਲ ਦੇਖ ਸਕਦੇ ਕੋਈ ਜਾਨੀ ਨੁਕਸਾਨ ਨਹੀਂ ਹੈ, ਸਿਰਫ ਮਾਲੀ ਨੁਕਸਾਨ ਹੀ ਜਿਹੜਾ ਹੋਇਆ ਹੈ। ਤਾਂ ਤਸਵੀਰਾਂ ਤੁਹਾਡੇ ਨਾਲ ਲਗਾਤਾਰ ਸਾਂਝੀਆਂ ਕਰ ਰਹੇ ਹਾਂ ਅੰਮ੍ਰਿਤਸਰ ਦੇ ਤਰਨਤਾਰਨ ਰੋਡ ਤੋਂ। ਕੈਮਰਾ ਪਰਸਨ ਦੇ ਨਾਲ ਵਿਸ਼ਾਲ ਮਿਸ਼ਰਾ, Hot News India, ਅੰਮ੍ਰਿਤਸਰ। ਕੀ ਨਾਮ ਜੀ?
ਆ ਧਰਮਪਾਲ ਸਿੰਘ ਭਾਈ।
ਆ ਕਿਹੜੀ ਜਗ੍ਹਾ ਤੇ ਫੈਕਟਰੀ ਨੂੰ ਅੱਗ ਲੱਗੀ ਹੋਈ ਹੈ?
ਇਹ ਆਪਣਾ ਤਰਨਤਾਰਨ ਰੋਡ, ਕੋਟਮੇ ਸਿੰਘ ਪੰਜਾਬੀ ਬਾਗ।
ਤਾਂ ਕਿਹੜੀ ਫੈਕਟਰੀ ਹੈ, ਕਿੰਨਾ ਕੀ ਕਾਹਦਾ ਕੰਮ ਸੀ ਅੰਦਰ?
ਤੇ ਇਹ ਭਾਈ ਆਪਣਾ ਇਹਦਾ ਪਾਊਡਰ, ਚੌਲਾਂ ਦਾ ਪਾਊਡਰ ਹੁੰਦਾ ਜਿਹੜਾ, ਉਹਦਾ ਗੋਡਾਊਨ ਹੈ।
ਤਾਂ ਕਿਸ ਤਰੀਕੇ ਨਾਲ ਅੱਗ ਲੱਗੀ ਹੈ?
ਇਹ ਅੱਗ ਭਾਈ ਪਿੱਛੋਂ ਧੁਖਦੀ ਆਈ ਆ, ਮਾੜਾ ਜਿਹਾ ਪਹਿਲਾਂ ਧੂੰਆਂ ਨਿਕਲਿਆ, ਧੂੰਆਂ ਨਿਕਲਦਾ ਨਿਕਲਦਾ ਮਤਲਬ ਵੇਖਦਾ ਵੇਖਦਾ ਹੀ ਅੱਗ ਫੜ ਲਈ ਇਹਨਾਂ ਨੇ।
ਤੁਸੀਂ
ਕਿੰਨੇ ਚਿਰ ਤੋਂ ਲੱਗੀ ਹੋਈ ਆ?
ਇਹ ਭਾਈ ਮੇਰੇ ਹਿਸਾਬ ਨਾਲ ਮੈਨੂੰ ਫੋਨ ਘਰੋਂ ਆਇਆ ਜੀ, ਮੈਂ ਡਿਊਟੀ ਤੇ ਸੀ ਤੇ ਮੈਨੂੰ ਫੋਨ ਆਇਆ ਨੂੰ ਡੇਢ ਦੋ ਘੰਟੇ ਹੋ ਗਏ ਨੇ।
ਤਾਂ ਤੁਸੀਂ ਇੱਥੇ ਕੰਮ ਕਰਦੇ ਜੇ?
ਮੈਂ ਕੰਮ ਭਾਈ ਮੈਂ ਆਪਣਾ ਕਬਾੜ ਦਾ ਕਰਦਾ ਵਾਂ। ਮੈਂ ਕਰਦਾ ਅਨਗੜ ਕੰਮ। ਮੇਰੀ ਮਿਸਿਸ ਨੇ ਮੈਨੂੰ ਫੋਨ ਕੀਤਾ ਵੀ ਅੱਗ ਲੱਗ ਗਈ, ਬਾਬੂ ਨੂੰ ਫੋਨ ਕਰੋ।
ਤੁਹਾਡੀ ਰਿਹਾਇਸ਼ ਫੈਕਟਰੀ 'ਚ ਹੀ ਹੈ?
ਹਾਂਜੀ, ਫੈਕਟਰੀ 'ਚ।
ਤਾਂ ਕਿੰਨਾ ਕੁ ਨੁਕਸਾਨ ਹੋਇਆ ਲੱਗਦਾ?
ਭਾਈ ਕਾਫੀ ਨੁਕਸਾਨ ਹੋ ਗਿਆ ਜੀ।
ਤਾਂ ਕਿੰਨੀਆਂ ਗੱਡੀਆਂ ਜਿਹੜੀਆਂ ਪਹੁੰਚ ਗਈਆਂ ਮੌਕੇ ਤੇ?
ਇਹ ਮੇਰੇ ਹਿਸਾਬ ਨਾਲ ਮੌਕੇ ਤੇ ਭਾਈ ਅੱਠਵੀਂ ਗੱਡੀ ਆ ਗਈ ਹੈ ਸਾਡੇ ਕੋਲ।
ਤਾਂ ਕਿੰਨਾ ਕੁ ਮਤਲਬ ਨੁਕਸਾਨ ਕਿੰਨਾ ਕੁ ਹੋ ਗਿਆ?
ਇਹ ਭਾਈ ਨੁਕਸਾਨ ਤੇ ਘੱਟੋ ਘੱਟ ਦੋ ਢਾਈ ਕਰੋੜ ਰੁਪਏ ਦਾ।
ਦੋ ਢਾਈ ਕਰੋੜ ਦਾ।
ਹਾਂਜੀ ਭਾਈ, ਨਹੀਂ, ਜਾਨੀ ਨੁਕਸਾਨ ਨਹੀਂ ਭਾਜੀ ਕੋਈ ਵੀ ਹੋਇਆ।
ਕੋਈ ਜਾਨੀ ਨੁਕਸਾਨ?
ਮਾਲੀ ਨੁਕਸਾਨ ਹੋਇਆ?
ਹਾਂਜੀ, ਮਾਲੀ ਨੁਕਸਾਨ ਹੋਇਆ। ਉਹ ਸ਼ਟਰ ਬੰਦ ਸੀ, ਉਹਦੇ ਕਾਰਨ ਜਿਹੜਾ ਸ਼ਟਰ ਬੰਦ ਹੋਣ ਦੇ ਕਾਰਨ ਜ਼ਿਆਦਾ ਨੁਕਸਾਨ ਹੋ ਚੁੱਕਿਆ। ਗੱਡੀ ਕਿਤੇ ਲੇਟ ਆਈ ਕਰਕੇ ਗੱਡੀ ਨੂੰ ਕੀਤਾ ਫੋਨ ਵੀ ਅੱਧੇ ਪੌਣਾ ਘੰਟਾ ਲੱਗ,
ਨਹੀਂ, ਫਾਇਰ ਬ੍ਰਿਗੇਡ ਕਿੰਨੀ ਕੁ- ਜਦੋਂ ਫੋਨ ਕੀਤਾ ਹੈ, ਕਿੰਨੀ ਦੇਰ ਬਾਅਦ ਪਹੁੰਚ ਗਈ ਹੈ?
ਉਸ ਤੋਂ ਬਾਅਦ ਪੌਣੇ ਕੁ ਘੰਟੇ ਤੱਕ ਆਈ ਗੱਡੀ।
ਤਾਂ
ਪੌਣੇ ਘੰਟੇ ਤੱਕ ਪਹੁੰਚੀ ਹੈ।
ਹਾਂਜੀ ਹਾਂਜੀ ਮੰਗਦੇ ਭਾਈ ਹੁਣ ਮਾਲਕ ਹੀ ਸਾਡੇ ਜੋ ਵੀ ਕਰਨਗੇ।
ਮੰਗ ਕੀ ਕਰਦੇ ਜੀ? ਮੰਗ ਕੀ ਕਰਦੇ ਜੀ? ਤਾਂ ਮਾਲਕ ਜੇ ਪਹੁੰਚੇ?
ਮਾਲਕ ਭਾਈ ਨਾਲ ਹੀ ਲੈ ਕੇ ਆਇਆ ਮਾਲਕਾਂ ਨੂੰ ਵੀ ਆਪਣੇ ਨਾਲ ਸਕੂਟਰੀ ਤੇ ਬਿਠਾ ਕੇ, ਉਹ ਅੰਦਰ ਹੀ ਹੈਗੇ ਨੇ ਆਪਣੇ ਮਾਲਕ ਵੀ।
ਹਾਂਜੀ ਸਰ, ਕੀ ਨਾਮ ਜੀ, ਕਿਹੜੀ ਜਗ੍ਹਾ ਤੇ ਅੱਗ ਲੱਗੀ ਹੋਈ ਹੈ?
ਮੇਰਾ ਨਾਮ ਦਿਲਬਾਗ ਸਿੰਘ ਹੈ ਜੀ। ਚਾਰ ਵੱਜ ਕੇ ਪੈਂਤੀ ਮਿੰਟ ਤੇ ਸਾਨੂੰ ਇਤਲਾਹ ਮਿਲੀ, ਤਰਨਤਾਰਨ ਰੋਡ ਤੇ ਇਹ ਸ਼ੈਲਰ ਹੈਗਾ, ਉੱਥੇ ਅੱਗ ਲੱਗੀ ਹੈ। ਉੱਥੋਂ ਗੱਡੀਆਂ ਅਸੀਂ ਭੇਜਤੀਆਂ ਤੁਰੰਤ, ਅਹ, ਆਪਣੀਆਂ ਚਾਰ ਪੰਜ ਗੱਡੀਆਂ ਤੁਰੰਤ ਆਣ ਕੇ ਕੰਮ ਕਰਨ ਡੀਆਂ ਜੀ। ਖੰਨਾ ਪੇਪਰ ਮਿਲ ਤੋਂ, ਤਰਨਤਾਰਨ ਤੋਂ ਵੀ ਆਈਆਂ ਆਪਣੀਆਂ ਪੰਜ ਗੱਡੀਆਂ, ਆਪਣੀਆਂ ਕੰਮ ਕਰ ਰਹੀਆਂ।
ਸਰ, ਫੈਕਟਰੀ ਕਿਸ ਚੀਜ਼ ਦੀ ਹੈ?
ਸ਼ੈਲਰ ਹੈਗਾ ਜੀ, ਕੋਈ ਫਾਕੇ ਇਹਨਾਂ ਨੇ ਸਟੋਰ ਕੀਤੀ ਹੋਈ ਹੈ।
ਸਰ, ਕਿੰਨੇ ਪਰਸੈਂਟ ਜਿਹੜੀ ਆ ਅੱਗ ਹਾਲੇ ਤੱਕ ਕਾਬੂ ਪਾਇਆ ਗਿਆ?
ਅੱਗ ਅੰਡਰ ਕੰਟਰੋਲ ਹੀ ਹੈ ਜੀ, ਬਸ ਥੋੜਾ ਜੇਸੀਬੀ ਮੰਗਾਈ ਹੈ, ਹੁਣ ਹੀ ਕੰਟਰੋਲ ਹੋ ਜਾਏਗੀ, ਅੱਧੇ ਘੰਟੇ ਘੰਟੇ ਦਾ ਕੰਮ ਹੈ ਥੋੜਾ।
ਤੇ ਕਿੰਨੀਆਂ ਗੱਡੀਆਂ ਮੌਕੇ ਤੇ ਪਹੁੰਚ ਚੁੱਕੀਆਂ?
ਗੱਡੀਆਂ ਪੰਜ ਛੇ ਮੌਕੇ ਤੇ ਕੰਮ ਕਰ ਰਹੀਆਂ ਜੀ ਇਸ ਵੇਲੇ।
ਸਰ, ਅੱਗ ਲੱਗਣ ਦਾ ਕਾਰਨ ਕੋਈ ਪਤਾ ਲੱਗ ਪਾਇਆ?
ਕਾਰਨ ਤੇ ਜੇ ਦੇਖੋ ਪਿੱਛੇ ਫਾਇਰ ਬੁਝਾ ਰਹੇ ਆ ਜੀ ਫਾਇਰ ਫਾਈਟਰ, ਤੇ ਉਸ ਤੋਂ ਬਾਅਦ ਹੀ ਪਤਾ ਲੱਗੇਗਾ।
ਨਾਲ ਦੀਆਂ ਬਿਲਡਿੰਗਾਂ ਨੂੰ ਵੀ ਕੋਈ ਨੁਕਸਾਨ ਹੈ ਜੀ?
ਕੋਈ ਨੁਕਸਾਨ ਨਹੀਂ, ਨਾਲ ਦੀਆਂ ਬਿਲਡਿੰਗਾਂ ਸਾਰੀਆਂ ਕਵਰ ਕਰਕੇ ਰੱਖੀਆਂ। ਇੱਕ ਅਹ, ਉੱਤੇ ਟੀਮ ਕੰਮ ਕਰ ਰਹੀ ਹੈ ਨਾਲ ਦੀ ਬਿਲਡਿੰਗ ਦੇ, ਅੱਗ ਵਧਣ ਤੋਂ ਰੋਕ ਰਹੀ ਹੈ ਜੀ।
ਤਾਂ ਕੋਈ ਜਾਨੀ ਨੁਕਸਾਨ?
ਕੋਈ ਅਜੇ ਫਿਲਹਾਲ ਤੇ ਕੋਈ ਜਾਨੀ ਨੁਕਸਾਨ ਨਹੀਂ ਹੋਇਆ।
ਧੰਨਵਾਦ।
ਪ੍ਰਸ਼ਾਸਨ ਵੱਲੋਂ ਪੂਰਾ ਸਾਥ ਦਿੱਤਾ ਗਿਆ?
ਪੂਰਾ ਸਾਥ ਦੇ ਰਹੇ ਜੀ ਪ੍ਰਸ਼ਾਸਨ।